ਹਾਂਜੀ ਮਾਂਡੀ ਜੀ, ਅੱਜ ਤੁਸੀਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋ ਤੇ Congress ਛੋੜ ਕੇ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਅਸੀਂ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਦੀ, ਉਹਨਾਂ ਦੀਆਂ ਵਿਚਾਰਧਾਰਾ, ਉਹਨਾਂ ਦੀਆਂ ਮੁੱਖ ਰੱਖ ਕੇ ਹੀ ਇਹਨਾਂ ਨੂੰ ਪਾਰਟੀ ਜੁਆਇਨ ਕੀਤਾ ਹੈ। ਬਾਕੀ ਜੋ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਸਾਨੂੰ ਬਹੁਤ ਅੱਛੀ ਲੱਗ ਰਹੀ ਹੈ, ਜੋ ਇਹ ਇਹਨਾਂ ਦੇ ਕੰਮ ਨੇ, ਜੋ ਇਹਨਾਂ ਦੀਆਂ ਨੀਤੀਆਂ ਨੇ, ਅਸੀਂ ਉਹਨਾਂ ਤੋਂ ਪ੍ਰਭਾਵਿਤ ਹਾਂ। ਅਸੀਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਨਾਲ ਅਸੀਂ ਅੱਜ
Congress ਕਿਉਂ ਛੱਡੀ? ਜੇ ਤੁਸੀਂ ਇੰਨੇ ਇੰਨਾ ਟਾਈਮ Congress 'ਚ ਰਹੇ ਹੋ, ਇੰਨਾ ਪੂਰਾ ਜੀਵਨ ਆਪਣਾ ਦਿੱਤਾ ਹੈ, ਕਿਉਂ ਛੱਡੀ, ਕੀ ਕਾਰਨ ਹੈ?
ਜੋ ਸਾਡਾ ਬਣਦਾ ਮਾਨ ਸਨਮਾਨ ਸਾਨੂੰ ਨਹੀਂ ਮਿਲਿਆ। ਅਸੀਂ ਕਹਿੰਦੇ ਸਾਡੇ ਵੀ ਮਾਨ ਸਨਮਾਨ, ਅਸੀਂ ਸਾਰੀਆਂ ਜ਼ਿੰਦਗੀਆਂ ਕੱਢਦੇ, ਸਾਡਾ ਮਾਨ ਸਨਮਾਨ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਹੋਰ ਵੀ ਕਾਰਜਕਰਤਾ ਐਵੇਂ ਦੇ ਨੇ ਜਿਨ੍ਹਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ Congress 'ਚ ਨਹੀਂ ਮਿਲਿਆ,
ਦੇਖੋ ਜੋ ਤਾਂ ਪਤਾ ਹੀ ਹੁਣ ਛੱਡ ਛੱਡ ਕੇ ਜਾ ਰਹੇ ਨੇ, ਕਿੰਨੇ ਨਿਕਲ ਗਏ ਨੇ Congress ਦੇ।
ਕੀ
ਬਹੁਤ ਵੱਡੇ ਵੱਡੇ ਦਿੱਗਜ ਨੇਤਾ ਜਿਹੜੇ ਗਏ ਆ Congress 'ਚ, ਤਾਂ ਹੀ ਗਏ ਆ ਜਿਹਨਾਂ ਨੂੰ ਨਹੀਂ ਮਿਲਿਆ।
ਉਹ
ਕੀ ਲੱਗਦਾ ਪਾਰਟੀ Congress ਪਾਰਟੀ 'ਚ ਪਰਿਵਾਰਵਾਦ ਦੀ ਪਾਰਟੀ ਚੱਲਦੀ ਪਈ ਹੈ ਹੱਲੇ ਵੀ? ਪਰਿਵਾਰ ਦੇ ਇੱਕੋ ਹੀ ਪਰਿਵਾਰ ਨੂੰ ਟਿਕਟਾਂ ਬਾਰ-ਬਾਰ ਦੇਣੀਆਂ, ਉਹਨਾਂ ਨੂੰ ਮਾਨ ਸਨਮਾਨ ਦੇਣਾ।
ਜਾਂ ਸ਼ਾਹੂਕਾਰਾਂ ਨੂੰ ਟਿਕਟਾਂ ਮਿਲਦੀਆਂ ਨੇ?
ਦੇਖੋ ਜੀ, ਇਹ ਤਾਂ ਹੈ ਪਰਿਵਾਰ ਪਰਿਵਾਰਵਾਦ ਤਾਂ ਉਹਨਾਂ ਦੇ ਹੈਗਾ ਹੀ, ਉੱਪਰੋਂ ਜਿਹੜਾ ਸੈਂਟਰ 'ਚ ਪਰਿਵਾਰਵਾਦ ਚੱਲਦਾ ਪਿਆ ਉਹਨਾਂ ਦਾ, ਤੇ ਟਿਕਟਾਂ ਜਿਹੜੀਆਂ ਉਹ ਆਪਣੇ ਖਾਸ ਬੰਦੇ ਨੂੰ ਦਿੰਦੇ, ਦੂਜੇ ਆਮ ਬੰਦੇ ਨੂੰ ਨਹੀਂ ਦਿੰਦੇ।
ਖੁੱਲ੍ਹ ਕੇ ਬੋਲੋ ਹੁਣ ਤੁਸੀਂ। ਬੀਜੇਪੀ Congress ਹੁਣ ਹਿਮਾਚਲ 'ਚ ਬਣੀ ਹੈ, ਹੁਣੇ ਹੁਣੇ ਜਿੱਤੀ, ਉਹਨਾਂ ਦਾ ਵਿਸ਼ਵਾਸ ਵਧਿਆ, ਤੁਸੀਂ ਛੱਡ ਰਹੇ ਹੋ Congress ਨੂੰ।
ਉਹ ਰੌਲਾ ਵੀ ਤ੍ਰਿਣਮੂਲ ਪੱਤਰਕਾਰ ਸਾਹਿਬ ਪਿਆ ਹੋਇਆ ਨਾ, ਅਜੇ ਤਾਂ ਬਣਿਆ ਨਹੀਂ।
ਨਹੀਂ, ਦੇਖੋ ਜੀ, ਜੋ ਹਿਮਾਚਲ ਦਾ ਨੀਤੀਆਂ ਉਹਨਾਂ ਦੀਆਂ, ਲੋਕਾਂ ਨੇ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਪਸੰਦ ਹੈ, ਪਰ ਜਿਹੜਾ ਸਾਡਾ Punjab ਹੈ, Punjab ਦੇ ਵਿੱਚ ਨਹੀਂ ਹੋਏ ਕੰਮ। ਜੋ ਸਾਡੇ ਹੁਣ ਮੁਹੱਲਿਆਂ ਦੇ ਵਿੱਚ ਜੋ ਵੀ ਸਾਡੇ, ਦੇਖੋ ਜੀ, ਉੱਥੇ ਕੁਛ ਵੀ ਜਾ ਕੇ ਦੇਖੋ, ਕੋਈ ਨਹੀਂ ਕੰਮ ਹੋਇਆ, ਕੁਛ ਨਹੀਂ, ਸਾਨੂੰ ਨਹੀਂ ਠੀਕ ਲੱਗਾ।
ਛੱਡ ਕੇ ਤੁਹਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਬੀਜੇਪੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰਾ ਆਪਣਾ ਏਰੀਆ ਹੈਗਾ ਭਾਰਤ ਨਗਰ ਮੰਡਲ, ਉਹਦੇ ਵਿੱਚ ਇੱਕ ਇਲਾਕਾ ਜਵਾਹਰ ਨਗਰ ਪੈਂਦਾ ਹੈ। ਉਸ ਦੇ ਵਿੱਚ ਇੱਕ ਬਹੁਤ ਹੀ ਉੱਘੀ ਸ਼ਖਸੀਅਤ, ਜਿਹੜੇ ਸਮਾਜ ਦੀ ਬਹੁਤ ਸੇਵਾ ਕਰਦੇ, ਸ਼੍ਰੀ ਜੋਗਿੰਦਰਪਾਲ ਮਾਂਡੀ ਜੀ, ਆਪਣੇ ਬਹੁਤ ਸਾਰੇ ਸਾਥੀਆਂ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਔਰ ਮੈਨੂੰ ਜਦੋਂ ਜੁਆਇਨਿੰਗ ਤੋਂ ਪਹਿਲਾਂ ਇਹਨਾਂ ਨਾਲ ਮੇਰਾ ਮਿਲਣਾ ਹੋਇਆ ਤਾਂ ਇਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਦੇਖੋ, ਭਾਜਪਾ ਇੱਕ ਅਜਿਹੀ ਪਾਰਟੀ ਹੈ ਜਿੱਥੇ ਹਰ ਵਰਗ ਨੂੰ ਮਾਨ ਸਨਮਾਨ ਮਿਲਦਾ ਹੈ ਔਰ ਵਿਸ਼ੇਸ਼ ਕਰਕੇ ਜਿਹੜੇ ਮੋਦੀ ਜੀ ਦੀਆਂ ਜਨ ਕਲਿਆਣਕਾਰੀ ਨੀਤੀਆਂ, ਜਿਸ ਢੰਗ ਨਾਲ ਉਹਨਾਂ ਨੇ ਦੇਸ਼ ਦੇ ਅੰਦਰ ਕੰਮ ਕੀਤੇ ਨੇ ਔਰ ਦੇਸ਼ ਦੇ ਪਿਛੜੇ ਜਿਹੜੇ ਨਾਗਰਿਕ ਹੈ ਉਹਨਾਂ ਵਾਸਤੇ ਕੰਮ ਕੀਤੇ ਨੇ, ਉਹਨਾਂ ਤੋਂ ਬਹੁਤ ਹੀ ਪ੍ਰਭਾਵਿਤ ਸੀਗੇ। ਔਰ ਇਹਨਾਂ ਨੇ ਕਿਹਾ ਕਿ ਮੈਂ ਭਾਜਪਾ ਜੁਆਇਨ ਕਰਨਾ ਚਾਹੁੰਦਾ। ਤੇ ਜ਼ਿਲ੍ਹਾ ਪ੍ਰਧਾਨ ਜੀ ਦੀ ਮੌਜੂਦਗੀ ਦੇ ਅੰਦਰ, ਸਾਡੇ ਪੁਸ਼ਪਿੰਦਰ ਸਿੰਗਲ ਜੀ ਔਰ ਸਾਡੇ ਮੰਡਲ ਪ੍ਰਧਾਨ ਜੀ ਦੀ ਮੌਜੂਦਗੀ ਵਿੱਚ ਰਕੇਸ਼ ਜੱਗੀ ਜੀ, ਉਹਨਾਂ ਦੀ ਮੌਜੂਦਗੀ 'ਚ ਇਹਨਾਂ ਨੇ ਅੱਜ ਭਾਜਪਾ ਜੁਆਇਨ ਕੀਤੀ ਹੈ। ਨਿਸ਼ਚਿਤ ਰੂਪ 'ਚ ਉਸ ਏਰੀਏ ਦੇ ਵਿੱਚ ਸਾਨੂੰ ਪਾਰਟੀ ਨੂੰ ਉਹਦਾ ਆਧਾਰ ਦਾ ਹੋਰ ਵਧੇਗਾ। ਔਰ ਇੱਕ ਹੋਰ ਇਹਦੇ ਵਿੱਚ ਮੈਂ ਵਿਸ਼ੇਸ਼ ਗੱਲ ਜੋੜਨੀ ਚਾਹੁੰਦਾ ਕਿ Punjab ਦੇ ਮਸ਼ਹੂਰ ਲੋਕ ਗਾਇਕ ਰਹੇ, ਜਿਨ੍ਹਾਂ ਨੇ ਪੰਜਾਬੀ ਪੰਜਾਬੀ ਕਲਚਰ ਨੂੰ ਅੱਗੇ ਵਧਾਇਆ, ਐਸੇ ਯਮਲਾ ਜੱਟ ਜੀ ਦੇ ਪਰਿਵਾਰ ਦੇ ਲੋਕ ਵੀ ਅੱਜ ਭਾਜਪਾ 'ਚ ਸ਼ਾਮਲ ਹੋਏ ਨੇ। ਸੋ ਮੈਂ ਸਮਝਦਾ ਕਿ ਇੱਕ ਬਹੁਤ ਅੱਛੀ ਭਾਜਪਾ ਲਈ ਗੱਲ ਹੈ, ਇਹ ਸਭ ਲੋਕਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਜਿਵੇਂ ਦੀ ਕਿਤੇ ਨਾ ਕਿਤੇ Punjab ਦਾ ਮਾਹੌਲ ਲਗਾਤਾਰ ਖਰਾਬ ਹੋ ਰਿਹਾ ਹੈ, ਗੈਂਗਵਾਰਾਂ ਹੋ ਰਹੀਆਂ। ਬੀਤੇ ਦਿਨੀ ਨਕੋਦਰ ਵਿੱਚ ਬੀਜੇਪੀ ਦਾ ਇੱਕ ਲੀਡਰ ਹੈ ਟਿੰਮੀ ਚਾਵਲਾ ਜੀ, ਉਹਨਾਂ ਦਾ ਵੀ ਕਤਲ ਹੋ ਜਾਂਦਾ ਹੈ ਤੇ ਕੱਲ ਤਰਨਤਾਰਨ ਵਿੱਚ ਇੱਕ ਗ੍ਰੇਨੇਡ ਵੀ ਗਿਰਾਇਆ ਜਾਂਦਾ ਰੌਕਟ ਲਾਂਚਰ ਦੇ ਨਾਲ। ਕਿਵੇਂ ਦੇਖਦੇ Punjab ਦੇ ਹਾਲਾਤਾਂ ਨੂੰ?
ਦੇਖੋ, ਦੇਖਣਾ ਕੀ ਹੈ, ਅਸੀਂ ਤਾਂ ਸਾਨੂੰ ਤਾਂ ਇਸ ਟਾਈਮ ਇੱਕ ਬਹੁਤ ਵੱਡੀ ਚਿੰਤਾ ਹੈ। ਅਸੀਂ ਲਗਾਤਾਰ ਪਿਛਲੇ ਸਮੇਂ ਤੋਂ Punjab ਸਰਕਾਰ ਨੂੰ ਚੇਤਾ ਰਹੇ ਹਾਂ, ਉਹਨਾਂ ਦੀਆਂ ਮਿੰਨਤਾਂ ਹੀ ਕਰ ਰਹੇ ਹਾਂ ਵੀ ਹਾੜੇ ਕੱਢ ਰਹੇ ਹਾਂ ਵੀ Punjab ਨੂੰ ਸੰਭਾਲੋ, ਦੂਜੀਆਂ ਪ੍ਰਦੇਸ਼ਾਂ 'ਤੇ ਜਾ ਕੇ ਭੰਗੜੇ ਪਾਣੇ ਬੰਦ ਕਰਨ ਮੁੱਖ ਮੰਤਰੀ ਸਾਹਿਬ। ਔਰ ਜਿਸ ਢੰਗ ਨਾਲ Punjab ਨੂੰ ਉਹਨਾਂ ਨੇ ਦਿੱਲੀ ਦੀ ਜਿਹੜਾ ਇਹਨਾਂ ਦਾ ਸੁਪਰੀਮੋ ਉਹਦੀ ਕੁਠ ਕਠਪੁਤਲੀ ਬਣਾ ਕੇ ਰੱਖਤਾ, ਉਹਦੇ ਨਾਲ ਕਈ ਤਰ੍ਹਾਂ ਦੇ ਸੰਸ਼ੇ ਖੜੇ ਹੋ ਰਹੇ ਨੇ। ਜਿਸ ਢੰਗ ਨਾਲ ਤੁਸੀਂ ਟਿੰਮੀ ਚਾਵਲਾ ਦੀ ਗੱਲ ਕੀਤੀ ਹੈ, ਸਾਡੇ ਜ਼ਿਲ੍ਹੇ ਦੇ ਯੁਵਾ ਮੋਰਚਾ ਦੇ ਪ੍ਰਧਾਨ ਨੇ, ਉਹਨਾਂ ਦੇ ਉਹ ਚਚੇਰੇ ਭਰਾ ਸੀਗੇ ਜਿਨ੍ਹਾਂ ਤੋਂ ਫਰੋਤੀ ਮੰਗੀ ਗਈ ਹੈ। ਇਕੱਲੇ ਅੱਜ ਕਤਲ ਨਹੀਂ ਹੋ ਰਹੇ, Punjab ਦੇ ਅੰਦਰ ਇੱਕ ਹੋਰ ਵੱਡੀ ਵੱਡੀ ਦਸਤਕ ਹੈਗੀ ਹੈ Punjab ਦੇ ਅੰਦਰ ਕਿ ਬਿਹਾਰ ਯੂਪੀ 'ਚ ਜਿਹੜਾ ਪਹਿਲਾਂ ਹੁੰਦਾ ਸੀ, ਹੁਣ Punjab 'ਚ ਹੋਣ ਲੱਗ ਗਿਆ। ਇੱਥੇ ਫਰੋਤੀਆਂ ਦੀ ਮੰਗ ਵੀ ਹੋ ਰਹੀ ਹੈ। ਮੇਰੇ ਸਾਹਮਣੇ ਪਿਛਲੇ ਇੱਕ ਹਫ਼ਤੇ ਦੇ ਅੰਦਰ ਪੰਜ ਛੇ ਕੇਸ, ਤਲਵੰਡੀ ਸਾਬੋ ਦਾ ਕੇਸ ਹੈ, ਮੋਹਾਲੀ ਦਾ ਕੇਸ ਹੈ, ਔਰ ਨਕੋਦਰ ਦੇ ਵਿੱਚ ਤਾਂ ਹੋ ਹੀ ਗਿਆ, ਲੁਧਿਆਣੇ ਦਾ ਕੇਸ ਹੈਗਾ, ਜਿੱਥੋਂ ਫਰੋਤੀਆਂ ਦੀ ਮੰਗ ਕੀਤੀ ਗਈ ਹੈ। ਅਗਰ ਫਰੋਤੀ ਨਹੀਂ ਦਿਓਗੇ ਤੇ ਉਹਨਾਂ ਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਔਰ ਬਹੁਤਾਤ ਲੋਕ ਜਿਹੜੇ ਨੇ ਉਹ ਹਜੇ ਪੁਲਿਸ ਤੱਕ ਨਹੀਂ ਵੀ ਨਹੀਂ ਪਹੁੰਚ ਰਹੇ ਔਰ ਪਬਲਿਕ ਨੂੰ ਵੀ ਨਹੀਂ ਦੱਸ ਰਹੇ। ਸੋ ਇੱਕ ਵੱਡਾ ਪ੍ਰਸ਼ਨ ਹੈ ਕਿ ਇਹ ਜਿਹੜੀ ਸਰਕਾਰ ਬਣੀ ਹੈ, ਇਹ ਬਿਲਕੁਲ ਮੈਂ ਸਮਝਦਾ ਕਿ ਇਹਦੇ ਤੇ ਪ੍ਰਸ਼ਨ ਖੜੇ ਹੋ ਰਹੇ ਨੇ। ਇੱਕ ਪ੍ਰਸ਼ਨ ਮੈਂ ਹੋਰ ਤੁਹਾਡੇ ਕੈਮਰੇ ਦੇ ਅੱਗੇ ਕਹਿ ਰਿਹਾ, ਬੜੀ ਇੰਪੋਰਟੈਂਟ ਗੱਲ ਹੈ ਕਿ ਕੁਝ ਮਹੀਨੇ ਪਹਿਲਾਂ ਜਿਹੜਾ ਇਹ ਰੈਫਰੈਂਡਮ ਟਵੰਟੀ ਟਵੰਟੀ ਵਾਲਾ ਗੁਰਪਤਵੰਤ ਸਿੰਘ ਪੰਨੂ ਹੈ, ਉਹਨੇ ਇੱਕ ਚਿੱਠੀ ਉਹਦੀ ਆਈ ਸੀਗੀ, ਉਹਦੇ ਵਿੱਚ ਉਹਨੇ ਕਿਹਾ ਸੀ ਕਿ ਅਸੀਂ ਤੁਹਾਡੀ ਸਰਕਾਰ ਬਣਾਉਣ 'ਚ ਮਦਦ ਕਰਤੀ, ਜਿਹੜੀ ਮੌਜੂਦਾ ਸਰਕਾਰ ਹੈ Punjab ਦੀ, ਕਿ ਅਸੀਂ ਤੁਹਾਡੀ ਇਹ ਸਰਕਾਰ ਬਣਾਉਣ 'ਚ ਮਦਦ ਕੀਤੀ ਹੈ, ਹੁਣ ਤੁਸੀਂ ਆਪਣਾ ਕੰਮ ਕਰੋ, ਸਾਡੀ ਮਦਦ ਕਰੋ। ਤੇ ਉਹਦਾ ਨਾ ਤਾਂ ਮੁੱਖ ਮੰਤਰੀ ਸਾਹਿਬ ਨੇ ਜਵਾਬ ਦਿੱਤਾ, ਨਾ ਹੀ ਉਹਦਾ ਜਵਾਬ ਸਾਡੇ ਕੇਜਰੀਵਾਲ ਜਿਹੜੇ ਨੇ ਮਹਾਰਾਜ, ਜਿਹੜੇ ਸਰਕਾਰ ਚਲਾ ਰਹੇ ਨੇ ਦਿੱਲੀ ਤੋਂ ਬੈਠ ਕੇ, ਉਹਨਾਂ ਨੇ ਦਿੱਤਾ, ਔਰ ਨਾ ਹੀ ਕਿਸੇ Aam Aadmi Party ਵਾਲੇ ਨੇ ਉਸ ਉਸ ਗੱਲ ਉਸ ਪੱਤਰ ਦਾ ਰਿਪਲਾਈ ਕੀਤਾ ਕਿ ਉਹ ਝੂਠਾ ਹੈ, ਸੱਚਾ ਹੈ, ਕੀ ਹੈ ਕੀ ਨਹੀਂ। ਸੋ ਇੱਕ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਕਿਆ ਇਹ ਸਰਕਾਰ ਕਿਤੇ ਉਹ ਲੋਕਾਂ ਨਾਲ ਤਾਂ ਨਹੀਂ ਰਲੀ ਹੋਈ ਜਿਸ ਕਰਕੇ Punjab ਦਾ ਮਾਹੌਲ ਖਰਾਬ ਹੋ ਰਿਹਾ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲੋ ਗਾਰਤ ਹੋ ਰਹੀ ਹੈ। ਸੋ ਮੈਂ ਸਮਝਦਾ ਕਿ ਅੱਜ Punjab ਦੀ ਜਨਤਾ ਜਿਹੜੀ ਆ ਉਹ ਪਛਤਾ ਰਹੀ ਹੈ, ਕਿਉਂਕਿ ਪੰਜ ਸਾਲ ਵਾਸਤੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਮੈਂਡੇਟ ਦੇ ਦਿੱਤਾ, ਔਰ ਪਰ ਭਾਜਪਾ ਜਿਹੜੀ ਹੈ ਉਹ ਲਗਾਤਾਰ ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਕੇਂਦਰ ਨੂੰ ਵੀ ਦੇ ਰਹੀ ਹੈ Punjab ਭਾਜਪਾ, ਔਰ Punjab ਦੇ ਵਿੱਚ ਵੀ ਜਿਹੜਾ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਦੋ ਸਮਾ ਸਮੁਦਾਇ ਦੇ ਅੰਦਰ ਦਰਾੜ ਪਾਣੀ ਚਾਹੁੰਦੇ ਨੇ, ਉਹ ਅਸੀਂ ਕਿਸੇ ਵੀ ਹਾਲਤ 'ਚ ਨਹੀਂ ਹੋਣ ਦਿੱਤਾ ਦੇਣਾ। ਭਾਜਪਾ ਨੇ ਪਹਿਲਾਂ ਵੀ ਲੜਾਈ ਲੜੀ ਸੀ, ਹੁਣ ਵੀ ਲੜਾਈ ਲੜੇਗੀ।
ਜੀਵਨ ਜੀ, ਮੁੱਖ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ ਨੂੰ ਮਿਲੇ ਨੇ ਕੁਝ ਸਮੱਸਿਆ ਨੂੰ ਲੈ ਕੇ, ਲੇਕਿਨ ਉਹਦਾ ਨਿਵਾਰਨ ਨਹੀਂ ਹਜੇ ਹੁੰਦਾ ਦਿਸ।
ਨਹੀਂ, ਉਹ ਨਿਵਾਰਨ ਕਰਨ ਦੇ ਮੂਡ 'ਚ ਜਾਂਦੇ ਹੀ ਨਹੀਂ ਹੈਗੇ। ਦੇਸ਼ ਦੀ ਸਰਕਾਰ, ਮਾਨਯੋਗ ਮੋਦੀ ਸਾਹਿਬ ਔਰ ਸਾਡੇ ਐਚ ਐਮ ਸਾਹਿਬ, ਜਿੰਨੀ ਦਰਿਆਦਿਲੀ ਉਹਨਾਂ ਦੀ Punjab ਬਾਰੇ ਹੈਗੀ ਹੈ, ਉਹ ਮੈਂ ਸਮਝਦਾ ਕਿ ਇਹਨਾਂ ਨੂੰ ਨਾ ਤਾਂ ਲੈਣਾ ਹੀ ਨਹੀਂ ਆਉਂਦਾ ਹੈਗਾ, ਨਾ ਇਹ ਲੈਣ ਦੇ ਮੂਡ 'ਚ ਹੈ। ਇਹ ਕੇਵਲ ਝੂਠੀ ਇਸ਼ਤਿਹਾਰਬਾਜ਼ੀ ਦੂਜੀਆਂ ਸਟੇਟਾਂ 'ਚ ਜਾ ਕੇ ਦਿਖਾ ਕੇ। ਤੁਸੀਂ ਇੱਕ ਗੱਲ ਦੱਸੋ, ਮੈਂ ਇੱਕ ਬੜੀ ਤੁਹਾਨੂੰ ਸਰਨਾ ਜੀ ਮੇਰੀ ਗੱਲ ਸੁਣਨ ਵਾਲੀ ਹੈ, ਤੁਸੀਂ ਦੱਸੋ ਵੀ ਛਿਆਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਗਏ? ਤੁਸੀਂ ਦੱਸ ਦਿਓ ਮੈਨੂੰ, ਝੂਠ ਬੋਲਣ ਦੀ ਕੋਈ ਹੱਦ ਹੁੰਦੀ ਹੈ। ਅਖਬਾਰ 'ਚ ਖਬਰ ਲੱਗ ਰਹੀ ਹੈ ਕਿ ਜੀ ਛਿਆਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਗਏ। ਬਈ ਤੁਸੀਂ ਘੱਟੋ ਘੱਟ ਕੇਵਲ ਸਟੰਟਬਾਜ਼ੀ ਹੈ। ਆਹ ਹੁਣ ਸਰਦੀ ਚੱਲਦੀ ਹੈ, ਬਿਜਲੀ ਦੀ ਖਪਤ ਘੱਟ ਗਈ ਹੈ। ਕੁਛ ਲੋਕਾਂ ਦੇ ਜਿਹੜੇ ਸਾਡੀ ਅਕਾਲੀ ਭਾਜਪਾ ਸਰਕਾਰ ਸਮੇਂ ਦੋ ਸੌ ਯੂਨਿਟ ਫ੍ਰੀ ਸੀਗੇ, ਉਹਨਾਂ ਦੇ ਵਿਚਾਰਿਆਂ ਦੇ ਬਿੱਲ ਜ਼ੀਰੋ ਆਉਣੇ ਸ਼ੁਰੂ ਹੋ ਗਏ ਹੈ। ਚੰਗਾ, ਆਉਣੇ ਚਾਹੀਦੇ ਗਰੀਬ ਆਦਮੀ ਦੇ, ਕੋਈ ਅਸੀਂ ਮਾੜਾ ਨਹੀਂ ਕਹਿੰਦੇ ਹੈਗੇ, ਆ ਗਏ ਹੋਣਗੇ ਥੋੜ੍ਹੇ ਬਹੁਤ ਲੋਕਾਂ ਦੇ। ਕੇਵਲ ਇਹ ਸਟੰਟਬਾਜ਼ੀ ਹੋ ਰਹੀ ਹੈ ਅਗਲੀਆਂ ਕੁਛ ਚੀਜ਼ਾਂ ਨੂੰ ਦੇਖਦੇ ਹੋਏ। ਜਿੱਦਾਂ ਹੀ ਇਹ ਗ- ਸਰਦੀ ਘਟਣੀ ਹੈ ਤੇ ਫਿਰ ਉਹੀ ਹਾਲ ਸ਼ੁਰੂ ਹੋ ਜਾਣਾ। ਇਸ ਕਰਕੇ ਕੁਛ ਨਹੀਂ ਹੋਣ ਵਾਲਾ। ਔਰ ਇਹਨਾਂ ਦੀਆਂ ਪਾਲਿਸੀਆਂ ਲੋਕ ਮਾਰੂ ਪਾਲਿਸੀਆਂ ਨੇ। ਬਈ ਹਜ਼ਾਰ ਰੁਪਈਆ ਕਿਉਂ ਨਹੀਂ ਦੇ ਰਹੇ? ਕਰਨ ਨਾ ਸ਼ੁਰੂ। ਅੱਜ ਨੌਂ ਮਹੀਨੇ ਬੀਤ ਗਏ, ਸਰਕਾਰ ਸਾਲ ਖਤਮ ਹੋਣ ਵਾਲਾ ਹੋ ਗਿਆ। ਉਹ ਇਸ ਕਰਕੇ ਕੇਵਲ ਸਟੰਟਬਾਜ਼ੀ ਹੈ, ਕੁਛ ਨਹੀਂ ਹੈਗਾ।
Thank you.
Thank you.